ਯਾਰੋ, ਆਹ ਛੋਟਾ ਜਿਹਾ ਵੀਡੀਓ ਕਲਿੱਪ ਦੇਖ ਕੇ ਨਾ ਤੁਹਾਡੀਆਂ ਅੱਖਾਂ 'ਚੋਂ ਹੰਝੂ ਆ ਜਾਣਗੇ। ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇਹ ਮਜਬੂਰੀਆਂ ਗਰੀਬ ਤੋਂ ਕੀ ਕੀ ਕਰਵਾ ਦਿੰਦੀਆਂ ਏ। ਕਿਸੇ ਅਮੀਰ ਦਾ ਸਿਰ ਦੁਖਦਾ ਹੋਵੇ ਨਾ ਤੇ ਉਹ ਘਰੋਂ ਬਾਹਰ ਨਹੀਂ ਨਿਕਲਦਾ, ਪਰ ਗਰੀਬ ਨੂੰ ਮਿਹਨਤ ਕਰਨੀ ਪੈਂਦੀ ਏ, ਭਾਵੇਂ ਉਸ ਨੂੰ ਡਾਕਟਰ ਨੇ ਰੈਸਟ ਹੀ ਦੱਸੀ ਹੋਵੇ। ਆਹ ਛੋਟਾ ਜਿਹਾ ਵੀਡੀਓ ਕਲਿੱਪ ਜਿਹੜਾ ਤੁਸੀਂ ਸਕਰੀਨ ਤੇ ਚੱਲਦਾ ਦੇਖ ਰਹੇ ਹੋ, ਇਹਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਬਾਪੂ ਜਿਸ ਦੀ ਬੋਡੀ ਨੂੰ ਸਕੰਜਾ ਲੱਗਾ ਹੋਇਆ ਏ, ਇਸ ਬਾਪੂ ਦੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਤੇ ਡਾਕਟਰਾਂ ਨੇ ਕਿਹਾ ਵੀ ਤੂੰ ਰੈਸਟ ਕਰ, ਫਿਰ ਹੀ ਤੂੰ ਠੀਕ ਹੋਵੇਂਗਾ। ਪਰ ਯਾਰੋ, ਬਾਪੂ ਕਿਵੇਂ ਰੈਸਟ ਕਰ ਲੇ? ਬਾਪੂ ਦੇ ਘਰ ਦੇ ਹਾਲਾਤ ਠੀਕ ਨਹੀਂ ਆ। ਬਾਪੂ ਇਕੱਲਾ ਇਕੱਲਾ ਕਮਾਉਣ ਵਾਲਾ ਵਾ, ਇਸੇ ਕਰਕੇ ਹੀ ਬਾਪੂ ਟਰੱਕ ਚਲਾ ਰਿਹਾ ਏ। ਯਾਰੋ, ਤੁਸੀਂ ਬਾਪੂ ਵੱਲ ਦੇਖ ਸਕਦੇ ਹੋ ਕਿ ਬਾਪੂ ਕਿਹੜੇ ਹਾਲਾਤਾਂ ਤੋਂ ਗੁਜ਼ਰ ਰਿਹਾ ਏ, ਪਰ ਫਿਰ ਵੀ ਉਸ ਦੇ ਚਿਹਰੇ ਤੇ ਸਮਾਈਲ ਏ, ਉਹ ਹੱਸਦਾ ਪਿਆ ਏ, ਉਸਨੇ ਹਿੰਮਤ ਨਹੀਂ ਹਾਰੀ। ਟਰੱਕ ਚਲਾ ਕੇ ਬਾਪੂ ਕਮਾਈ ਕਰਦਾ ਪਿਆ ਏ। ਯਾਰੋ, ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਦਿਲ ਤੋਂ ਸਲੂਟ ਕਰਦੇ ਆਂ ਤੇ ਤੁਹਾਨੂੰ ਵੀ ਕਹਿੰਦੇ ਆਂ ਵੀ ਜ਼ਿੰਦਗੀ 'ਚ ਕਦੇ ਹਿੰਮਤ ਨਾ ਹਾਰਿਓ ਤੇ ਹਮੇਸ਼ਾ ਹੀ ਜੇ ਕਿਤੇ ਦਾਨ ਕਰਨਾ ਏ ਜਾਂ ਕਿਸੇ ਦੀ ਹੈਲਪ ਕਰਨੀ ਏ ਤਾਂ ਇਹੋ ਜਿਹੇ ਇਨਸਾਨਾਂ ਦੀ ਕਰਿਆ ਕਰੋ। ਸੋ ਤੁਸੀਂ ਇਸ ਵੀਡੀਓ ਥੱਲੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ WhatsApp group, Facebook group, ਹਰ ਜਗ੍ਹਾ ਸ਼ੇਅਰ ਜ਼ਰੂਰ ਕਰ ਦਿਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।